ਪੰਜਾਬ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਆਏ ਦਿਨ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ ਨੇ। Amritsar ਵਿੱਚ ਸੀਆਰਪੀਐਫ ਦੇ ਇੱਕ ਸੇਵਾਮੁਕਤ ਡੀਐਸਪੀ ਨੇ ਆਪਣੀ ਪਤਨੀ, ਪੁੱਤਰ ਤੇ ਨੂੰਹ ਨੂੰ ਗੋਲੀਆਂ ਮਾਰ ਦਿੱਤੀਆਂ। ਤਿੰਨਾਂ ਦੀ ਹਾਲਤ ਨਾਜ਼ੁਕ ਹੈ। ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਲਾਂਕਿ ਇੱਕ ਅਖਬਾਰ ਦੀ ਖਬਰ ਮੁਤਾਬਕ ਪੁੱਤਰ ਦੀ ਮੌਤ ਹੋ ਗਈ ਹੈ। ਮਾਮਲਾ ਘਰੇਲੂ ਵਿਵਾਦ ਦਾ ਸੀ। ਪਰਿਵਾਰ ਸ਼ਿਕਾਇਤ ਦੇਣ ਥਾਣੇ ਆਇਆ ਸੀ। ਜਾਣਕਾਰੀ ਮੁਤਾਬਕ ਦੋਵਾਂ ਧਿਰਾਂ ਆਪਣੇ ਮਸਲੇ ਲੈ ਕੇ ਥਾਣਾ ਸਦਰ ਆਈਆਂ ਸਨ। ਹਾਲੇ ਦੋਵੇਂ ਧਿਰਾਂ ਨੇ ਥਾਣੇ ਦੇ ਅੰਦਰ ਜਾਣਾ ਸੀ, ਪਰ ਇਸ ਤੋਂ ਬਾਅਦ ਹੀ ਥਾਣੇ ਦੇ ਬਾਹਰ ਦੋਵਾਂ ਧਿਰਾਂ ਵਿਚਕਾਰ ਬਹਿਸ ਹੋ ਗਈ। ਇਸ ਦੌਰਾਨ ਸੇਵਾ ਮੁਕਤ ਡੀਐਸਪੀ ਤਰਸੇਮ ਸਿੰਘ ਨੇ ਆਪਣੀ ਪਤਨੀ, ਪੁੱਤਰ ਤੇ ਨੂੰਹ ਤੇ ਰਿਵਾਲਵਰ ਨਾਲ ਗੋਲੀਬਾਰੀ ਕਰ ਦਿੱਤੀ। ਲਗਭਗ 4 ਰਾਊਂਡ ਫਾਇਰਿੰਗ ਕੀਤੀ। ਗੋਲੀਬਾਰੀ ਤੋਂ ਬਾਅਦ ਤਰਸੇਮ ਸਿੰਘ ਨੇ ਆਤਮ ਸਮਰਪਣ ਕਰ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਕਰ ਦਿੱਤੀ ਹੈ। ਏਸੀਪੀ ਨਾਰਥ ਆਈਪੀਐਸ ਰਿਸ਼ਭ ਭੋਲਾ ਨੇ ਦੱਸਿਆ ਹੈ ਕਿ ਮੁਲਜ਼ਮ ਰਾਜਾ ਸਾਂਸੀ ਦਾ ਰਹਿਣ ਵਾਲਾ। ਗੋਲੀਬਾਰੀ ਤੋਂ ਤੁਰੰਤ ਬਾਅਦ ਚੈੱਕ ਪੋਸਟ ਤੇ ਖੜੀ ਪੁਲਿਸ ਨੇ ਤਰਸੇਮ ਸਿੰਘ ਨੂੰ ਫੜ ਲਿਆ ਤੇ ਇਸ ਤੋਂ ਬਾਅਦ ਉਸ ਨੂੰ ਮਜੀਠਾ ਪੁਲਿਸ ਸਟੇਸ਼ਨ ਪੇਸ਼ ਕੀਤਾ ਗਿਆ। ਏਸੀਪੀ ਨੇ ਕਿਹਾ ਕਿ ਤਰਸੇਮ ਦਾ ਦੋ ਵਾਰ ਵਿਆਹ ਹੋਇਆ ਹੈ। ਪਹਿਲੀ ਪਤਨੀ ਨਾਲ ਜਾਇਦਾਦ ਦਾ ਝਗੜਾ ਚੱਲ ਰਿਹਾ ਹੈ ਤੇ ਪੁੱਤਰ ਨਾਲ ਵੀ ਝਗੜਾ ਸੀ। ਇਸ ਦੌਰਾਨ ਇਹ ਵਾਰਦਾਤ ਕੀਤੀ ਹੈ।
ਅਸੀਂ ਇੱਥੇ ਮੌਕੇ ਤੇ ਆਏ ਆ ਜੀ, ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਇਹਨੇ ਗੋਲੀ ਚਲਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਹੋਇਆ ਤੁਹਾਡੇ ਸਾਹਮਣੇ ਕਰ ਦੱਸ ਦਿੱਤਾ। ਇਹ ਵੈਰੀਫਾਈ ਕਰਨਾ ਜੀ। ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨੇ ਗੋਲੀ ਚਲਾਈ ਹੈ। ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਆ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ। ਹਜੇ ਇਸ ਬਾਰੇ ਕਲੀਅਰ ਨਹੀਂ ਕਰ ਬੰਦੇ ਤੇ ਲੱਗੀ ਹੈ ਜੀ, ਬਾਕੀ ਹਜੇ ਕਲੀਅਰ ਨਹੀਂ ਹੈ ਸਰ ਜੀ। ਹਸਪੀਟਲ ਗਏ ਆ, ਬਾਕੀ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ। ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ।
ਪੰਜਾਬ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਆਏ ਦਿਨ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ ਨੇ। Amritsar ਵਿੱਚ ਸੀਆਰਪੀਐਫ ਦੇ ਇੱਕ ਸੇਵਾਮੁਕਤ ਡੀਐਸਪੀ ਨੇ ਆਪਣੀ ਪਤਨੀ, ਪੁੱਤਰ ਤੇ ਨੂੰਹ ਨੂੰ ਗੋਲੀਆਂ ਮਾਰ ਦਿੱਤੀਆਂ। ਤਿੰਨਾਂ ਦੀ ਹਾਲਤ ਨਾਜ਼ੁਕ ਹੈ। ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਲਾਂਕਿ ਇੱਕ ਅਖਬਾਰ ਦੀ ਖਬਰ ਮੁਤਾਬਕ ਪੁੱਤਰ ਦੀ ਮੌਤ ਹੋ ਗਈ ਹੈ। ਮਾਮਲਾ ਘਰੇਲੂ ਵਿਵਾਦ ਦਾ ਸੀ। ਪਰਿਵਾਰ ਸ਼ਿਕਾਇਤ ਦੇਣ ਥਾਣੇ ਆਇਆ ਸੀ। ਜਾਣਕਾਰੀ ਮੁਤਾਬਕ ਦੋਵਾਂ ਧਿਰਾਂ ਆਪਣੇ ਮਸਲੇ ਲੈ ਕੇ ਥਾਣਾ ਸਦਰ ਆਈਆਂ ਸਨ। ਹਾਲੇ ਦੋਵੇਂ ਧਿਰਾਂ ਨੇ ਥਾਣੇ ਦੇ ਅੰਦਰ ਜਾਣਾ ਸੀ, ਪਰ ਇਸ ਤੋਂ ਬਾਅਦ ਹੀ ਥਾਣੇ ਦੇ ਬਾਹਰ ਦੋਵਾਂ ਧਿਰਾਂ ਵਿਚਕਾਰ ਬਹਿਸ ਹੋ ਗਈ। ਇਸ ਦੌਰਾਨ ਸੇਵਾ ਮੁਕਤ ਡੀਐਸਪੀ ਤਰਸੇਮ ਸਿੰਘ ਨੇ ਆਪਣੀ ਪਤਨੀ, ਪੁੱਤਰ ਤੇ ਨੂੰਹ ਤੇ ਰਿਵਾਲਵਰ ਨਾਲ ਗੋਲੀਬਾਰੀ ਕਰ ਦਿੱਤੀ। ਲਗਭਗ 4 ਰਾਊਂਡ ਫਾਇਰਿੰਗ ਕੀਤੀ। ਗੋਲੀਬਾਰੀ ਤੋਂ ਬਾਅਦ ਤਰਸੇਮ ਸਿੰਘ ਨੇ ਆਤਮ ਸਮਰਪਣ ਕਰ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਕਰ ਦਿੱਤੀ ਹੈ। ਏਸੀਪੀ ਨਾਰਥ ਆਈਪੀਐਸ ਰਿਸ਼ਭ ਭੋਲਾ ਨੇ ਦੱਸਿਆ ਹੈ ਕਿ ਮੁਲਜ਼ਮ ਰਾਜਾ ਸਾਂਸੀ ਦਾ ਰਹਿਣ ਵਾਲਾ। ਗੋਲੀਬਾਰੀ ਤੋਂ ਤੁਰੰਤ ਬਾਅਦ ਚੈੱਕ ਪੋਸਟ ਤੇ ਖੜੀ ਪੁਲਿਸ ਨੇ ਤਰਸੇਮ ਸਿੰਘ ਨੂੰ ਫੜ ਲਿਆ ਤੇ ਇਸ ਤੋਂ ਬਾਅਦ ਉਸ ਨੂੰ ਮਜੀਠਾ ਪੁਲਿਸ ਸਟੇਸ਼ਨ ਪੇਸ਼ ਕੀਤਾ ਗਿਆ। ਏਸੀਪੀ ਨੇ ਕਿਹਾ ਕਿ ਤਰਸੇਮ ਦਾ ਦੋ ਵਾਰ ਵਿਆਹ ਹੋਇਆ ਹੈ। ਪਹਿਲੀ ਪਤਨੀ ਨਾਲ ਜਾਇਦਾਦ ਦਾ ਝਗੜਾ ਚੱਲ ਰਿਹਾ ਹੈ ਤੇ ਪੁੱਤਰ ਨਾਲ ਵੀ ਝਗੜਾ ਸੀ। ਇਸ ਦੌਰਾਨ ਇਹ ਵਾਰਦਾਤ ਕੀਤੀ ਹੈ।
ਅਸੀਂ ਇੱਥੇ ਮੌਕੇ ਤੇ ਆਏ ਆ ਜੀ, ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਇਹਨੇ ਗੋਲੀ ਚਲਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਹੋਇਆ ਤੁਹਾਡੇ ਸਾਹਮਣੇ ਕਰ ਦੱਸ ਇਹ ਵੈਰੀਫਾਈ ਕਰਨਾ ਜੀ। ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨੇ ਗੋਲੀ ਚਲਾਈ ਹੈ। ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਆ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ। ਅਜੇ ਇਸ ਬਾਰੇ ਕਲੀਅਰ ਨਹੀਂ ਕਰ, ਬੰਦੇ ਤੇ ਲੱਗੀ ਹੈ ਜੀ, ਬਾਕੀ ਅਜੇ ਕਲੀਅਰ ਨਹੀਂ ਹੈ ਸਰ ਜੀ। ਹਸਪੀਟਲ ਗਏ ਆ, ਬਾਕੀ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ। ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ।